ਇਹ ਲੜਾਈ ਛੋਟੀ ਨਹੀਂ ਹੈ ਬੇਸ਼ੱਕ ਅਮਰੀਕਾ ਸਾਮਰਾਜ ਦੀਆਂ ਨੀਤੀਆਂ ਬੜੀਆਂ ਹੋਈਆਂ ਵਾਂ ਸਾਡੀਆਂ ਮੰਗਾ ਡਬਲਿਊਟੀਓ ਨਾਲ ਟਕਰਾਉਂਦੀਆਂ ਵਾਂ ਸਾਡੀਆਂ ਮੰਗਾ ਵਰਲਡ ਬੈਂਕ ਨਾਲ ਟਕਰਾਉਂਦੀਆਂ ਵਾਂ ਸਾਡੀਆਂ ਮੰਗਾ ਮੁਦਰਾ ਕੋਸ਼ ਨਾਲ ਸਭ ਤੋਂ ਵੱਡਾ ਕਾਰਪੋਰੇਟ ਖੜਾਵਾ ਇਹ ਸਾਨੂੰ ਪਤਾ ਵਾ ਪਰ ਮੈਂ ਕਹਿੰਦਾ ਤੁਹਾਨੂੰ ਸਿੱਖਣਾ ਚਾਹੀਦਾ ਸਾਡਾ ਗੁਰੂ ਬਾਬੇ ਨੇ ਕਿਹਾ ਸੀ ਗੁਰੂ ਕਹਿੰਦਾ ਸੀ ਸੰਗਤ ਕੀ ਵਿਸਵੇ ਹੁੰਦੀ ਆ ਗੁਰੂ ਨਾਲੋਂ ਵੀ ਵੱਡੀ ਹੁੰਦੀ ਆ ਆ ਸਾਡੀ ਧਰਤੀ ਦਾ ਆਪਣਾ ਇਤਿਹਾਸ ਆ ਇੱਕ ਹੀ ਤੀਰਥ ਹੈ ਹਿੰਦ ਵਿੱਚ यात्रा के लिए जहां बाप ने बेटे कटवाए खुदा के लिए चमकोर चरे जर्रों में अभी भी चमक बाकी है जहां से रुखसत होके गए पिसर आसमां के लिए ऐसा सादी धरती शहीदों की धरती या कभी मुगला भी मान होगा राज ने साम्राज्य जड़ाब की धरती ने सब तो दे के पुटिया सी। मोदी जी दोनों तो याद होगा फिर अंग्रेज साम्राज आया बेशक पूरा देश लड़िया पर इन्हियों ने नब्बे ਪਰਸੈਂਟ ਕੁਰਬਾਨੀਆਂ ਦੇ ਕੇ ਅੰਗਰੇਜ਼ ਨੂੰ ਵੀ ਮੁੱਦੇ ਬੂ ਮਾਰਿਆ ਸਾਡੇ ਕੋਲ ਦੋ ਸਮਰਾਜਾਂ ਨੂੰ ਹਰਾਉਣ ਦਾ ਤਜਰਬਾ ਵਾ ਅਸੀਂ ਕੋਠੇ ਦੀਆਂ ਘੋੜੇ ਦੀਆਂ ਕਾਠੀਆਂ ਤੇ 65-65 ਸਾਲ ਜੰਗਲਾਂ ਚ ਲੜੇ ਆ ਅਸੀਂ ਅਣਜਾਣ ਨਹੀਂ ਹੈਗੇ ਇਸ ਲੜਾਈ ਤੋਂ ਸਾਨੂੰ ਪਤਾ ਵਾ ਲੜਾਈ ਕਿੰਨੀ ਵੱਡੀ ਆ ਪਰ ਆਹ ਆਹ ਜਨਤਾ ਸਾਨੂੰ ਇਹਨਾਂ ਤੇ ਵਿਸ਼ਵਾਸ ਆ ਮੋਦੀ ਜੀ ਤੁਸੀਂ ਕਦੇ ਵੀ ਹਿੰਦੁਸਤਾਨ ਦੇ 80 ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ ਮੋਦੀ ਜੀ ਤੁਸੀਂ ਕਦੇ ਵੀ 3 ਕਰੋੜ ਪੰਜਾਬੀਆਂ ਤੋਂ ਪਰਨ ਲਈ ਅੱਜ ਦੇਸ਼ ਦੇ 80 ਕਿਸਾਨ ਕਿਸਾਨਾਂ ਮਜ਼ਦੂਰਾਂ ਦਾ ਪਰਨਿਆ ਪੀਐਮਐਸਪੀ ਲੀਗਲ ਗਰੰਟੀ ਕਾਨੂੰਨ ਮੋਦੀ ਜੀ ਤੁਹਾਡੀ ਪਾਰਲੀਮੈਂਟ ਬਣਾ ਕੇ ਰਹਾਗੇ ਇਹਨਾਂ ਦਾ ਪਰਨਿਆ ਬਾਈ ਪਰਨਿਆ ਇਹਨਾਂ ਲੋਕਾਂ ਦਾ ਪਰਨਿਆ ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਿਣਗੇ ਮੋਦੀ ਜੀ ਲੋਕਾਂ ਦੇ ਪਰਨ ਬੜੇ ਪੱਕੇ ਹੁੰਦੇ ਆ ਕੱਚੇ ਨਹੀਂ ਹੁੰਦੇ ਇਸ ਕਰਕੇ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ ਇਹ ਠੀਕ ਆ ਦੋ ਫੈਸਲੇ ਸੀ ਕੀਤੇ 16 ਨੂੰ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੇ ਅਮਰਾਂ ਚੰਦਾ ਮਰਨ ਵਰਤਦਾ ਫੈਸਲਾ ਸੀ ਕੀਤਾ 18 ਨੂੰ ਅੱਛੇ ਅਸੀਂ 21 ਸਾਲ ਦਾ ਨੌਜਵਾਨ ਤੌਰ 'ਤੇ ਸੀ ਸ਼ਹੀਦ ਸੁਭਕਰਨ ਸਿੰਘ ਅਸੀਂ ਦੋਵੇਂ ਫੌਜਾਂ ਉਹਨਾਂ ਦੀ ਤਰਤੀਨਾ ਵਾਅਦਾ ਕਰਕੇ ਆਏ ਸੀ ਇਹ ਮੱਚ ਕਿਹੋ ਇੱਕ ਨੌਜਵਾਨ ਸ਼ਹੀਦ ਹੋ ਗਿਆ ਲੜਾਈ ਛੱਡਾਂਗੇ ਅਸੀਂ ਕਿਹਾ ਸੀ ਸ਼ਹੀਦ ਸੁਭਕਰਨ ਸਿੰਘ ਅੰਤ ਮਰਦਾਸ ਤੇ रे मगर आवाने जा लड़ाई जितने आवान रहा दो मोदी जी गोलियां मार के घरोगे जा फिर मोर्चा के जावे अंत चावो सरकार फिर खनौरी बार्डर मुंह कर सकती है ढिल नहीं पैना है बार्डर के गिनती नहीं कर तो देनी ਤੁਹਾਡੇ ਨਾਲ ਡੱਲਿਆ ਸਾਹਿਬ ਮੌਜੂਦ ਨੇ ਅੱਜ ਵਾਅਦਾ ਕਰਕੇ ਜਾਂਦੇ ਆ ਕਦੀ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ ਮਰਨਾ ਸਾਰਿਆਂ ਨੇ ਆ ਜੇ ਤੁਹਾਡੇ ਕਰਕੇ ਕਦੇ ਮੌਤ ਆ ਗਈ ਇਹਦੇ ਨਾਲੋਂ ਵੱਧਿਆ ਚੀਤ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ ਡੱਲਿਆ ਸਾਹਿਬ ਨੂੰ ਝੁੱਕਣ ਤੋਂ ਪਹਿਲਾਂ ਭਗਵਾਨ ਤੁਮਾਰ ਸਰਕਾਰ ਸਾਡੀਆਂ ਲਾਸ਼ਾਂ ਤੇ ਨੰਗਰ ਦਾ ਫੈਸਲਾ ਕਰਕੇ ਆਵੇ ਮੋਦੀ ਸਰਕਾਰ ਫੈਸਲਾ ਕਰਕੇ